ਲੈਸਟਰ ਗਾਰਡਜ਼ ਐਲਬਰਗ ਰੋਡ ਤੇ ਰਹਿੰਦਿਆਂ ਅੱਜ ਫੇਰ ਮੈਂ ਰੋਜ਼ ਦੀ ਤਰ੍ਹਾਂ ਫਰੰਟ ਰੂਮ ਦੇ ਪਰਦੇ ਨੂੰ ਹਟਾ ਕੇ ਪਲੰਗ ਉੱਪਰ ਬੈਠੀ ਸੀ। ਕਿੰਨੇ ਹੀ ਦਿਨਾਂ ਬਾਅਦ ਅੱਜ ਧੁੱਪ ਦੇਖਣ ਨੂੰ ਮਿਲੀ ਸੀ, ਨਹੀਂ ਤਾਂ ਲੰਡਨ ਦੇ ਮੌਸਮ ਦੇ ਹਿੱਸੇ ਤਾਂ ਬਾਰਿਸ਼, ਤੇਜ਼ ਹਵਾਵਾਂ ਤੇ ਠੰਡ ਹੀ ਆਉਂਦੀ ਆ। ਉਂਝ ਤਾਂ ਇਸ ਰੋਡ ਤੇ ਬਣੇ ਫਲੈਟਾਂ ਦੇ ਦਰਵਾਜ਼ੇ ਬੰਦ ਹੀ ਦਿਸਦੇ ਨੇ, ਪਰ ਕਦੇ-ਕਦਾਈ ਕੋਈ ਬੱਚਾ ਸਾਈਕਲ ਚਲਾਉਂਦਾ ਜਾਂ ਫੁੱਟਬਾਲ ਨੂੰ ਹਵਾ 'ਚ ਉਛਾਲਦਾ ਦਿਸ ਪੈਂਦਾ। ਮਨ ਨੂੰ ਦਿਲਾਸਾ ਮਿਲਦਾ ਕਿ ਜਦੋਂ ਕਿਸੇ ਬੱਚੇ ਦੇ ਨੱਠਣ ਦੀ ਆਵਾਜ਼ ਕੰਨਾਂ 'ਚ ਪੈਂਦੀ ਆ। ਪਰ ਜਦੋਂ ਮੈਂ ਇਹਨਾਂ ਬੱਚਿਆਂ ਨੂੰ ਬੁਲਾਉਣ ਲਈ ਕੋਲ ਆਉਣ ਦੀ ਕੋਸ਼ਿਸ਼ ਕਰਦੀ ਹਾਂ ਤਾਂ ਉਹ ਓਪਰੇਪਣ ਦੇ ਅਹਿਸਾਸ ਕਾਰਨ ਮੈਨੂੰ ਦੇਖ ਕੇ ਦੌੜ ਜਾਂਦੇ ਨੇ। ਇੱਧਰ-ਉੱਧਰ ਦੇ ਦ੍ਰਿਸ਼ਾਂ ਵਿੱਚ ਭਾਵੇਂ ਮੈਂ ਆਪਣੇ ਆਪ ਨੂੰ ਉਲਝਾਉਣ ਦੀ ਪੂਰੀ ਕੋਸ਼ਿਸ਼ ਕਰਦੀ ਹਾਂ, ਫਿਰ ਵੀ ਮੇਰੀ ਨਜ਼ਰ ਉਸ ਕੋਨੇ ਵਾਲੇ ਬਣੇ ਹੋਏ ਫਲੈਟ ਤੇ ਜਾ ਟਿਕਦੀ ਆ, ਜੋ ਬਿਲਕੁਲ ਮੇਰੇ ਘਰ ਦੇ ਸਾਹਮਣੇ ਸੀ। ਉਸ ਫਲੈਟ ਦੇ ਮੁੱਖ ਦਰਵਾਜ਼ੇ ਦੇ ਅੱਗੇ ਕੁਝ ਪੌਦੇ ਤੇ ਵੇਲਾਂ ਨਾਲ ਛਾਈ ਹੋਈ ਹਰਿਆਲੀ ਮਨ ਨੂੰ ਅਜੀਬ ਕਿਸਮ ਦਾ ਸਕੂਨ ਦਿੰਦੀ ਸੀ। ਤੇ ਫਿਰ ਕਦੇ-ਕਦੇ ਰੋਡ ਤੋਂ ਗੁਜ਼ਰਦੀ ਹੋਈ ਟਾਵੀਂ-ਟਾਵੀਂ ਕਾਰ ਮੇਰੀ ਇਕਾਗਰਤਾ ਨੂੰ ਤੋੜ ਦਿੰਦੀ ਆ। ਮੈਂ ਫਿਰ ਸੋਚਣ ਲੱਗ ਪੈਂਦੀ ਆ, ਆਖਿਰ ਕੌਣ ਰਹਿੰਦਾ ਹੋਊ ਇਸ ਘਰ ਵਿੱਚ? ਪਰ ਬੂਹਾ ਕਦੇ ਖੁੱਲ੍ਹਦਾ ਨਜ਼ਰ ਹੀ ਨਹੀਂ ਆਇਆ। ਉਂਝ ਤਾਂ ਮੇਰੇ ਖੱਬੇ ਪਾਸੇ ਦੇ ਮਕਾਨ 'ਚ ਵੀ ਕੋਈ ਚਹਿਲ-ਪਹਿਲ ਨਹੀਂ ਸੀ, ਫਿਰ ਵੀ ਕਦੇ ਨਾ ਕਦੇ ਇੱਕ ਗੋਰੀ ਗੋਰੀ ਔਰਤ ਬਾਹਰ ਆਉਂਦੀ ਸੀ। ਜੇ ਮੈਂ ਗੇਟ ਤੇ ਖੜ੍ਹੀ ਹੁੰਦੀ ਤਾਂ ਹਾਏ ਕਹਿ ਕੇ ਉਹ ਮੁਸਕਰਾਉਂਦੀ ਹੋਈ ਕਾਰ ਸਟਾਰਟ ਕਰਕੇ ਚਲੀ ਜਾਂਦੀ। ਇਹਨਾਂ ਮੁਲਕਾਂ ਦਾ ਅਜੀਬ ਵਾਤਾਵਰਣ ਕਦੇ-ਕਦੇ ਮੇਰੇ ਦਿਮਾਗ ਨੂੰ ਚੜ੍ਹ ਜਾਂਦਾ ਹੈ। ਮੈਂ ਤਰ੍ਹਾਂ-ਤਰ੍ਹਾਂ ਦੀਆਂ ਕਲਪਨਾਵਾਂ 'ਚ ਗੁਆਚ ਜਾਂਦੀ ਹਾਂ। ਖੱਬੇ ਸੱਜੇ ਦੇ ਮਕਾਨਾਂ ਬਾਰੇ ਵਿਅਕਤੀ ਨੂੰ ਕੋਈ ਇਲਮ ਨਹੀਂ ਹੁੰਦਾ ਕਿ ਕੌਣ ਵਸਦਾ। ਫਿਰ ਉਹ ਗੋਰੀ ਤਾਂ ਘੱਟੋ-ਘੱਟ ਮੇਰੇ ਵੱਲ ਦੇਖ ਕੇ ਮੁਸਕਰਾਉਂਦੀ ਤਾਂ ਹੈ। ਇੰਝ ਹੀ ਦਿਨ ਬੀਤਦੇ ਗਏ। ਸ਼ਾਇਦ ਮੈਂ ਗੋਰਿਆਂ ਦੇ ਮੁਲਕ 'ਚੋਂ ਕੁਝ ਨਾ ਕੁਝ ਲੱਭਦੀ ਰਹਿੰਦੀ ਸੀ। ਅੱਜ ਮੈਂ ਸੋਚ ਰਹੀ ਸੀ ਕਿਉਂ ਨਾ ਰਮਫੋਰਡ ਰੋਡ ਦੀ ਸੈਰ ਕੀਤੀ ਜਾਵੇ, ਵਕਤ ਵੀ ਲੰਘਾਉਣਾ ਸੀ। ਵਿਹਲੇ ਮਨ ਤੇ ਉਦਾਸੀ ਘਰ ਜਿਹਾ ਬਣਾ ਲੈਂਦੀ ਆ। ਮੈਨੂੰ ਮੇਰੇ ਕੁਝ ਦੋਸਤਾਂ ਨੇ ਦੱਸਿਆ ਸੀ ਕਿ ਆਸੇ-ਪਾਸੇ ਦੇ ਥਾਂ ਦੇਖ ਕੇ ਰਮਫੋਰਡ ਰੋਡ ਤਾਂ ਹੈ ਹੀ ਚਹਿਲ-ਪਹਿਲ ਵਾਲਾ ਏਰੀਆ। ਅੱਜ ਚਮਕਦੀ ਧੁੱਪ 'ਚ ਤਾਂ ਗੋਰੇ ਰੈਸਟੋਰੈਂਟਾਂ ਤੇ ਬੀਅਰ ਬਾਰਾਂ ਦੇ ਬਾਹਰ ਬੈਠ ਕੇ ਮੌਸਮ ਦਾ ਲੁਤਫ ਲੈ ਰਹੇ ਹੋਣਗੇ। ਇਹੀ ਸੋਚ ਕੇ ਮੈਂ ਵੀ ਤਿਆਰ ਹੋਣ ਬਾਰੇ ਸੋਚ ਰਹੀ ਸੀ। ਫਿਰ ਅਚਾਨਕ ਮੇਰੀ ਨਜ਼ਰ ਉਹ ਸੁੰਨੇ ਘਰ ਤੇ ਪੈ ਗਈ। ਦੋ ਆਦਮੀ ਕਾਰ 'ਚੋਂ ਉਤਰੇ, ਇੱਕ ਦੇ ਹੱਥ 'ਚ ਫਾਈਲ ਸੀ ਤੇ ਉਹਨਾਂ ਦੇ ਘਰ ਦੀ ਡੋਰਬੈਲ ਕੀਤੀ। ਬੜੀ ਹੌਲੀ ਜਿਹੀ ਆਵਾਜ਼ 'ਚ ਘਰ ਦਾ ਬੂਹਾ ਖੁੱਲ੍ਹਦਾ ਤੇ ਉਹ ਅੰਦਰ ਚਲੇ ਜਾਂਦੇ ਨੇ। ਲੱਗਦਾ ਸੀ ਜਿਵੇਂ ਉਹ ਬੂਹੇ ਦੇ ਨਾਲ ਖਲੋ ਕੇ ਹੀ ਗੱਲਾਂ ਕਰ ਰਹੇ ਹੋਣ। ਮੈਂ ਵਾਰ-ਵਾਰ ਪਰਦਾ ਹਟਾ ਕੇ ਦੇਖਣ ਦਾ ਯਤਨ ਵੀ ਕੀਤਾ, ਪਰ ਕੁਝ ਵੀ ਨਜ਼ਰ ਨਹੀਂ ਸੀ ਆਉਂਦਾ। ਐਨੇ 'ਚ ਹੀ ਉਹ ਦੋਵੇਂ ਤੇਜ਼ ਕਦਮਾਂ ਨਾਲ ਵਾਪਸ ਆਏ ਤੇ ਕਾਰ ਸਟਾਰਟ ਕਰਕੇ ਚਲੇ ਗਏ।
ਮੈਂ ਸੋਚਾਂ 'ਚ ਉਤਰ ਗਈ। ਕਦੇ ਸੋਚਦੀ ਕਿ ਹਿੰਦੁਸਤਾਨੀ ਹੋਣਗੇ, ਫਿਰ ਵੀ ਲੱਗਦਾ ਵੀ ਨਹੀਂ ਸੀ ਕਿ ਏਸ਼ੀਅਨ ਤਾਂ ਹੋਣਗੇ ਹੀ। ਉਹਨਾਂ ਦੀ ਦਿੱਖ ਕੁਝ ਨਾ ਕੁਝ ਤਾਂ ਦੱਸਦੀ ਸੀ। ਜਿਵੇਂ ਲੱਗਦਾ ਸੀ ਮਨ ਨੂੰ ਕੋਈ ਰਾਹਤ ਜਿਹੀ ਮਿਲੀ ਹੋਵੇ ਕਿ ਸ਼ਾਇਦ ਕੋਈ ਤਾਂ ਹੈ ਇਸ ਮਕਾਨ ਵਿੱਚ। ਪਤਾ ਨਹੀਂ ਕਿਉਂ ਲੱਗਦਾ ਸੀ ਜਿਵੇਂ ਕੋਈ ਵਰ੍ਹਿਆਂ ਪੁਰਾਣਾ ਰਿਸ਼ਤਾ ਹੋਵੇ ਉਸ ਘਰ ਨਾਲ ਮੇਰਾ। ਸ਼ਾਇਦ ਮਨੁੱਖੀ ਭਾਵਨਾਵਾਂ ਦਾ ਕੋਈ ਅੰਤ ਨਹੀਂ। ਫਿਰ ਮੈਂ ਉੱਠ ਕੇ ਤਿਆਰ ਹੋਣ ਲੱਗ ਪਈ। ਤੇਜ਼ੀ ਨਾਲ ਲੈਸਟਰ ਗਾਰਡਨਸ ਤੋਂ ਚੱਲ ਪਈ। ਸੋਚਦੀ ਹਾਂ ਕਿ ਇੱਕ ਕਿਲੋਮੀਟਰ ਦੀ ਦੂਰੀ ਤਾਂ ਹੈ ਰੌਮਫੋਰਡ ਰੋਡ ਤੱਕ, ਮੈਂ ਪੈਦਲ ਹੀ ਚਲੀ ਜਾਊਂ। ਬੈਠੇ ਬੈਠੇ ਤਾਂ ਜਾਪਦਾ ਹੈ ਜਿਵੇਂ ਜੋੜਾਂ ਵਿੱਚ ਪਾਰਾ ਹੀ ਬਹਿ ਗਿਆ ਹੋਵੇ। ਮੈਂ ਹੌਲੀ ਹੌਲੀ ਚੱਲਦੀ ਹੋਈ ਚਰਚ ਦੇ ਸਾਹਮਣੇ ਰੁਕ ਗਈ। ਬਹੁਤ ਸਾਰੇ ਲੋਕ ਪ੍ਰਾਰਥਨਾ ਤੋਂ ਵਾਪਸ ਪਰਤ ਰਹੇ ਸੀ। ਹਰ ਚਿਹਰੇ ਨੂੰ ਮੈਂ ਨਿੱਝ ਨਾਲ ਤੱਕਦੀ, ਸ਼ਾਇਦ ਕੁਝ ਲੱਭਦੀ ਸੀ। ਫਿਰ ਅਚਾਨਕ ਮੇਰੇ ਮੋਢੇ ਤੇ ਕਿਸੇ ਨੇ ਹੱਥ ਰੱਖਿਆ। ਮੈਂ ਮੁੜ ਕੇ ਦੇਖਿਆ, ਇੱਕ ਬਜ਼ੁਰਗ ਗੋਰੀ ਔਰਤ ਖੜ੍ਹੀ ਸੀ ਤੇ ਉਹਨੇ ਮੈਨੂੰ ਪੁੱਛਿਆ, "What you want? Don't you want to go inside?" "Oh yes, why not?" ਮੈਂ ਬੋਲੀ ਤੇ ਅੰਦਰ ਚਲੀ ਗਈ। ਪ੍ਰਾਰਥਨਾ ਕੀਤੀ ਤੇ ਮੁੜ ਆਈ। ਸ਼ਾਇਦ ਉਹ ਵੀ ਕੁਝ ਜਿਵੇਂ ਜਾਣਨਾ ਚਾਹੁੰਦੀ ਹੋਵੇ। ਉਹ ਮੈਨੂੰ ਪੁੱਛਦੀ ਹੈ, "Are you Indian?" ਮੈਂ ਹੈਰਾਨ ਹੋ ਕੇ ਉਹਨੂੰ ਪੁੱਛਿਆ, "You know me?" "Yeah, I'm Indian," ਉਹ ਫਿਰ ਬੋਲੀ। No no but I know that country and the great people." ਮੇਰਾ ਸਿਰ ਜਿਵੇਂ ਮਾਣ ਨਾਲ ਉੱਚਾ ਹੋ ਗਿਆ। ਮੈਂ ਉਹਨੂੰ ਇੰਨਾ ਹੀ ਕਹਿ ਸਕੀ, "Thanks ma'am for your nice meeting." ਚਲਦੀ ਚਲਦੀ ਮੈਂ ਇੱਕ ਮਹਾਨ ਵਿਰਸੇ ਬਾਰੇ ਸੋਚ ਰਹੀ ਸੀ। ਅਗਲੇ ਦਿਨ ਰੋਜ਼ ਦੀ ਤਰ੍ਹਾਂ ਮੈਂ ਨਾਸ਼ਤੇ ਤੋਂ ਬਾਅਦ ਫਿਰ ਆਪਣੀਆਂ ਸਹੇਲੀਆਂ ਕਿਤਾਬਾਂ ਨਾਲ ਬੈਠ ਗਈ। ਪੜ੍ਹਦਿਆਂ ਤੇ ਸੋਚਾਂ ਨਾਲ ਵਿਚਰਦਿਆਂ ਸ਼ਾਇਦ ਦੋ ਘੰਟੇ ਬੀਤ ਗਏ ਸੀ। ਮੇਰੇ ਘਰ ਦੀ ਡੋਰਬੈਲ ਵੱਜੀ। ਮੈਂ ਜਿਵੇਂ ਸਹਿਮ ਗਈ ਸੀ, ਕਿਉਂਕਿ ਹਜੇ ਤੱਕ ਇਸ ਮਕਾਨ ਵਿੱਚ ਕਿਸੇ ਨੇ ਆ ਕੇ ਡੋਰਬੈਲ ਨਹੀਂ ਸੀ ਕੀਤੀ। ਕੋਈ ਡਾਕੀਆ ਆਉਂਦਾ ਤਾਂ ਚੁੱਪਚਾਪ ਲੈਟਰ ਬਾਕਸ 'ਚ ਚਿੱਠੀਆਂ ਪਾ ਕੇ ਚਲਾ ਜਾਂਦਾ ਸੀ। ਦਰਵਾਜ਼ੇ 'ਤੇ ਕੋਈ ਔਰਤ ਖੜ੍ਹੀ ਸੀ। ਮੈਂ ਫਰੰਟ ਰੂਮ ਦੇ ਪਰਦੇ ਹਟਾ ਕੇ ਨਜ਼ਰ ਮਾਰੀ। ਮੈਂ ਜਾ ਕੇ ਦਰਵਾਜ਼ਾ ਖੋਲ੍ਹਿਆ। ਔਰਤ ਪੰਜਾਬੀ ਬੋਲ ਰਹੀ ਸੀ। ਉਹਨੇ ਕਿਹਾ, ਮੈਂ ਸਾਹਮਣੇ ਵਾਲੇ ਮਕਾਨ 'ਚੋਂ ਆਈ ਹਾਂ, ਜੇ ਬੀਬੀ ਤੁਹਾਡੇ ਕੋਲ ਟਾਈਮ ਹੋਇਆ ਤਾਂ ਘਰ ਜ਼ਰੂਰ ਆਇਓ, ਸਾਈਡ ਨਾ ਕਰਿਓ। ਤਾਂ ਮੈਂ ਸੋਚ ਸਮਝ ਕੇ ਉੱਤਰ ਦਿੱਤਾ, ਮੈਂ ਜ਼ਰੂਰ ਆਉਂਗੀ। ਮੇਰੇ ਦਿਮਾਗ 'ਚ ਕਈ ਸਵਾਲ ਘੁੰਮਣ ਲੱਗੇ ਸੀ ਕਿ ਇਸ ਘਰ ਵਿੱਚ ਇਹ ਨੌਜਵਾਨ ਔਰਤ ਰਹਿੰਦੀ ਹੈ, ਪਰ ਕਦੇ ਨਜ਼ਰ ਕਿਉਂ ਨਹੀਂ ਆਈ ਫਿਰ? ਅੱਜ ਇਹ ਮੇਰੇ ਕੋਲ ਕਿਉਂ ਆਈ ਆ? ਇਹ ਕਿਵੇਂ ਜਾਣਦੀ ਹੈ ਕਿ ਮੈਂ ਪੰਜਾਬੀ ਹਾਂ? ਮੇਰੇ ਦਿਮਾਗ 'ਚ ਕਈ ਸ਼ੱਕ ਪੈਦਾ ਹੋ ਗਏ, ਪਰ ਮੈਂ ਵੀ ਮਨ ਬਣਾ ਲਿਆ ਸੀ ਕਿ ਦੇਖੀ ਜਾਊ, ਮੈਂ ਉਹਦੇ ਘਰ ਜ਼ਰੂਰ ਜਾਊਂਗੀ। ਆਖਿਰ ਮੈਂ ਕਿੰਨੇ ਦਿਨਾਂ ਤੋਂ ਜਾਣਨਾ ਤਾਂ ਚਾਹੁੰਦੀ ਸੀ ਕਿ ਉਸ ਘਰ ਵਿੱਚ ਕੌਣ ਰਹਿੰਦਾ। ਸ਼ਾਮ ਦੇ ਛੇ ਵੱਜ ਗਏ। ਮੈਂ ਪੰਜਾਬੀ ਸੂਟ ਪਾ ਕੇ ਉਸ ਘਰ ਜਾਣ ਲਈ ਤਿਆਰ ਹੋ ਗਈ।
ਜਾ ਕੇ ਮੈਂ ਡੋਰਬੈਲ ਕੀਤੀ ਤਾਂ ਸਾਹਮਣੇ ਉਸੇ ਔਰਤ ਨੇ ਦਰਵਾਜ਼ਾ ਖੋਲ੍ਹਿਆ ਸੀ। ਬੜੀ ਖੁਸ਼ ਨਜ਼ਰ ਆ ਰਹੀ ਸੀ ਤੇ ਕਹਿਣ ਲੱਗੀ, ਆ ਜਾਓ ਉੱਪਰ ਆ ਜਾਓ। ਉਹ ਮੈਨੂੰ ਉੱਪਰ ਦੇ ਫਰੰਟ ਰੂਮ 'ਚ ਲੈ ਗਈ। ਪਲੰਗ ਦੇ ਨੇੜੇ ਹੋ ਕੇ ਰੁਕ ਗਈ। ਪਲੰਗ ਦੇ ਉੱਪਰ ਇੱਕ ਝੁਰੜੀਆਂ ਭਰੇ ਚਿਹਰੇ ਵਾਲੀ, ਅੱਸੀਆਂ ਕੁ ਵਰ੍ਹਿਆਂ ਤੋਂ ਉੱਪਰ ਮਰਦ ਲਹਿਜੇ ਸਰੀਰ ਵਾਲੀ ਇੱਕ ਬਜ਼ੁਰਗ ਔਰਤ ਵੀ ਸੀ। ਉਹਦੇ ਚਿਹਰੇ ਤੋਂ ਜਾਪਿਆ ਕਿ ਉਹਨੇ ਮੇਰੇ ਆਉਣ ਦਾ ਬੜਾ ਚਾਅ ਕੀਤਾ। ਦੂਜੀ ਕੋਲ ਖੜ੍ਹੀ ਔਰਤ ਨੂੰ ਕਹਿਣ ਲੱਗੀ, ਕੁਲਜੀਤ, ਦੋ ਕੱਪ ਚਾਹ ਬਣਾ ਦੇ, ਨਾਲੇ ਕੁਝ ਖਾਣ ਨੂੰ ਵੀ ਲੈ ਆ। ਉਹ ਹੌਲੀ ਪਰ ਸਾਫ਼ ਬੋਲ ਰਹੀ ਸੀ। ਮੈਂ ਉਹਨੂੰ ਸਤਿ ਸ਼੍ਰੀ ਅਕਾਲ ਬੁਲਾਈ, ਆਪਣਾ ਨਾਮ ਦੱਸਿਆ ਤੇ ਕੋਲ ਪਈ ਕੁਰਸੀ ਤੇ ਬਹਿ ਗਈ। ਗੱਲਾਂ ਬਾਤਾਂ ਦੌਰਾਨ ਪਤਾ ਚੱਲਿਆ ਕਿ ਉਹ ਪੰਜਾਬ ਦੇ ਸ਼ਹਿਰ ਪਟਿਆਲਾ ਤੋਂ ਸੀ। ਸੈਕਿੰਡ ਵਰਲਡ ਵਾਰ ਦੇ ਬਾਅਦ ਉਹਦਾ ਪਤੀ ਇੰਗਲੈਂਡ ਆ ਗਿਆ ਸੀ ਤੇ ਬਾਅਦ ਵਿੱਚ ਉਹ ਬੇਬੇ ਵੀ। ਇੱਥੇ ਹੀ ਉਹਦੇ ਦੋ ਬੱਚੇ, ਮੁੰਡਾ ਤੇ ਕੁੜੀ ਪੈਦਾ ਹੋਏ। ਕੁੜੀ ਤਾਂ ਵਿਆਹ ਤੋਂ ਬਾਅਦ ਅਮਰੀਕਾ ਸੈਟਲ ਹੋ ਗਈ ਸੀ, ਪਰ ਮੁੰਡਾ ਇੰਗਲੈਂਡ ਵਿੱਚ ਹੀ ਸਾਊਥ ਹਾਲ 'ਚ ਰਹਿੰਦਾ ਸੀ। ਉਹਨੇ ਪ੍ਰਾਪਰਟੀ ਡੀਲਿੰਗ ਵਿੱਚ ਚੰਗਾ ਕਾਰੋਬਾਰ ਸਥਾਪਿਤ ਕੀਤਾ ਹੋਇਆ ਸੀ। ਮੈਂ ਗੱਲਾਂ-ਗੱਲਾਂ 'ਚ ਉਹਦੇ ਨਾਲ ਖੁੱਲ੍ਹ ਗਈ। ਮੈਂ ਉਹਨੂੰ ਪੁੱਛਿਆ ਕਿ ਉਹਨੇ ਕਿਵੇਂ ਮੈਨੂੰ ਅੱਜ ਬੁਲਾਇਆ, ਕਿਵੇਂ ਪਤਾ ਚੱਲਿਆ ਕਿ ਮੈਂ ਪੰਜਾਬੀ ਹਾਂ। ਤਦ ਉਹ ਕਹਿਣ ਲੱਗੀ ਕਿ ਤੇਰੇ ਘਰੋਂ ਇੱਕ ਦਿਨ ਖੁੱਲ੍ਹੀ ਖਿੜਕੀ 'ਚੋਂ ਟੀਵੀ 'ਤੇ ਹੋ ਰਹੇ ਸ਼ਬਦ ਗਾਇਨ ਤੇ ਗੁਰਬਾਣੀ ਦੀ ਆਵਾਜ਼ ਗੂੰਜ ਰਹੀ ਸੀ। ਸ਼ਾਇਦ ਉਹਨੇ ਮੈਨੂੰ ਆਉਂਦੀ ਜਾਂਦੀ ਇੱਕ ਦੋ ਵਾਰੀ ਦੇਖਿਆ ਵੀ ਸੀ। ਤੇ ਗੱਲਾਂ ਕਰਦਿਆਂ ਕਰਦਿਆਂ ਬੀਬੀ ਕੁਲਜੀਤ ਕੌਰ ਚਾਹ ਵੀ ਲੈ ਆਈ। ਬੇਬੇ ਨੇ ਦੱਸਿਆ ਕਿ ਕੁਲਜੀਤ ਕਦੇ-ਕਦੇ ਵੀਕਐਂਡ 'ਤੇ ਉਹਦੀ ਦੇਖਭਾਲ ਕਰਨ ਆਉਂਦੀ ਹੁੰਦੀ ਆ। ਉਹ ਵੀ ਸ਼ਾਇਦ ਬੇਬੇ ਦੀ ਕਿਸੇ ਦੂਰ ਦੁਰਾਡੇ ਦੀ ਰਿਸ਼ਤੇਦਾਰੀ 'ਚੋਂ ਸੀ। ਚਾਹ ਪੀਂਦੇ ਪੀਂਦੇ ਮੇਰੀ ਉਸ ਬੇਬੇ ਨਾਲ ਗੂੜ੍ਹੀ ਸਾਂਝ ਬਣਦੀ ਗਈ। ਉਹ ਮੇਰੇ ਕੋਲੋਂ ਪੰਜਾਬ ਦੀਆਂ ਗੱਲਾਂ ਸੁਣ-ਸੁਣ ਕੇ ਖਿੜ-ਖਿੜ ਕੇ ਉੱਠਦੀ, ਆਪਣਾ ਪਿਛੋਕੜ ਵੀ ਬਿਆਨ ਕਰਨ ਲੱਗ ਪੈਂਦੀ। ਇਸ ਤਰ੍ਹਾਂ ਮੈਂ ਉਹਦੇ ਕੋਲ ਅਕਸਰ ਜਾਣ ਲੱਗ ਪਈ ਸੀ। ਇੱਕ ਦਿਨ ਮੈਂ ਉਹ ਤੋਂ ਪੁੱਛਿਆ ਕਿ ਉਹਦੇ ਪੋਤੇ-ਪੋਤੀਆਂ ਕਿੱਥੇ ਨੇ? ਉਹਨੇ ਕਿਹਾ ਕਿ ਪੋਤਰੀ ਤਾਂ ਅਮਰੀਕਾ ਭੂਆ ਕੋਲ ਪੜ੍ਹਦੀ ਆ ਤੇ ਪੋਤਾ ਇੱਥੇ ਹੀ ਨੌਕਰੀ ਕਰਦਾ। ਉਹਨੂੰ ਦਾਦੀ ਕੋਲ ਆਉਣ ਦਾ ਸਮਾਂ ਕਈ ਮਹੀਨਿਆਂ ਬਾਅਦ ਹੀ ਮਿਲਦਾ। ਇਹ ਤੋਂ ਜ਼ਿਆਦਾ ਪੁੱਛਣ ਦੀ ਸ਼ਾਇਦ ਮੇਰੇ ਵਿੱਚ ਹਿੰਮਤ ਵੀ ਨਹੀਂ ਸੀ। ਉਹ ਬੇਬੇ ਵਰ੍ਹਿਆਂ ਤੋਂ ਪਤੀ ਦੀ ਮੌਤ ਤੋਂ ਬਾਅਦ ਇਹੀ ਇਕਾਂਤ ਵਾਲਾ ਜੀਵਨ ਬਿਤਾ ਰਹੀ ਸੀ। ਇੱਕ ਦਿਨ ਦੁਬਾਰਾ ਉਹੀ ਦੋ ਬੰਦੇ ਕਾਗਜ਼ਾਤ ਦੀ ਫਾਈਲ ਲੈ ਕੇ ਬੇਬੇ ਦੇ ਕੋਲ ਆਏ ਸਨ। ਮੈਂ ਬੇਬੇ ਨੂੰ ਉਹਨਾਂ ਦੇ ਆਉਣ ਦਾ ਕਾਰਨ ਵੀ ਪੁੱਛ ਹੀ ਲਿਆ ਤਾਂ ਬੇਬੇ ਦੱਸਣ ਲੱਗੀ ਕਿ ਮੈਂ ਤੇ ਮੇਰੇ ਪਤੀ ਨੇ ਉਮਰ ਭਰ ਮਿਹਨਤ ਕੀਤੀ, ਬੱਚਿਆਂ ਲਈ ਸਾਰੀ ਉਮਰ ਦੀ ਕਮਾਈ ਲਾ ਕੇ ਉਹਨਾਂ ਲਈ ਜਾਇਦਾਦ ਬਣਾ ਦਿੱਤੀ ਸੀ। ਮੇਰੇ ਪਤੀ ਦੀ ਮੌਤ ਮਗਰੋਂ ਜਾਇਦਾਦ ਦੀ ਪੂਰੀ ਮਲਕੀਅਤ ਮੇਰੇ ਪੁੱਤ ਕੋਲ ਆਉਂਦੀ ਸੀ। ਸ਼ਾਇਦ ਇਸ ਜਾਇਦਾਦ ਨੇ ਹੀ ਮੇਰਾ ਪੁੱਤ ਮੇਰੇ ਕੋਲੋਂ ਦੂਰ ਕਰ ਦਿੱਤਾ, ਉਹਨੇ ਹੌਕਾ ਭਰ ਕੇ ਕਿਹਾ। ਫਿਰ ਉਹ ਕਹਿੰਦੀ ਕਿ ਉਹਦੀਆਂ ਤਾਂ ਅੱਖਾਂ ਹੀ ਤਰਸਦੀਆਂ ਰਹਿੰਦੀਆਂ ਨੇ ਕਿ ਜੇ ਉਹਦੇ ਨੂੰਹ ਪੁੱਤ ਆ ਕੇ ਮਿਲ ਜਾਣ। ਬੇਬੇ ਕੋਲ ਸ਼ਾਇਦ ਉਹ ਮਹੀਨਿਆਂ ਬਾਅਦ ਮਸਾਂ ਹੀ ਪੰਜ ਮਿੰਟ ਲਈ ਆਉਂਦੇ ਸਨ।
ਤੇ ਉਹ ਬੇਬੇ ਨੂੰ ਕਹਿ ਕੇ ਚਲੇ ਜਾਂਦੇ, ਬਿਜ਼ੀ ਸ਼ਡਿਊਲ ਆ, ਟਾਈਮ ਮਿਲਦੇ ਹੀ ਆਵਾਂਗੇ। ਉਹ ਫਿਰ ਅੱਗੇ ਦੱਸਣ ਲੱਗੀ, ਹੁਣ ਇਸ ਮਕਾਨ ਦੀ ਮਾਲਕੀ ਮੇਰੇ ਕੋਲ ਆ, ਜਿਹਦੇ ਵਿੱਚ ਮੈਂ ਰਹਿੰਦੀ ਆ। ਇਹ ਮਕਾਨ ਉਹ ਹੁਣ ਛੇਤੀ ਵੇਚਣਾ ਚਾਹੁੰਦੇ ਨੇ, ਪਰ ਇਹ ਮੇਰਾ ਆਪਣਾ ਪੁਰਾਣਾ ਮਕਾਨ ਆ, ਇਹਦੀ ਕੀਮਤ ਵੀ ਚੰਗੀ ਆ ਤੇ ਮੈਂ ਕਈ ਵਰਿਆਂ ਤੋਂ ਸੋਚ ਰੱਖਿਆ ਕਿ ਇਸ ਮਕਾਨ ਨੂੰ ਵੇਚ ਕੇ ਮੈਂ ਆਪਣੇ ਪੰਜਾਬ ਰਹਿੰਦੇ ਗਰੀਬ ਭਾਣਜੇ ਦੀ ਮਦਦ ਕਰੂੰਗੀ, ਪਰ ਮੇਰੇ ਮੁੰਡੇ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ। ਫਿਰ ਉਹ ਕੁਝ ਸੋਚ ਕੇ ਰੁਕ ਗਈ ਤੇ ਕਹਿਣ ਲੱਗੀ, ਧੀਏ, ਜੇ ਤੂੰ ਮੇਰਾ ਕੁਝ ਸਮਾਨ ਹੀ ਪੰਜਾਬ ਲੈ ਜਾਵੇਂ ਤੇ ਮੇਰੀ ਭੈਣ ਨੂੰ ਦੇ ਦੇਵੇਂ, ਮੁੱਦਤਾਂ ਹੋ ਗਈਆਂ ਉਹਨੂੰ ਮਿਲਿਆਂ। ਮੈਂ ਕਿਹਾ, ਬੇਬੇ ਤੂੰ ਫਿਕਰ ਨਾ ਕਰ, ਮੈਂ ਛੇਤੀ ਹੀ ਜਾਣਾ, ਜ਼ਰੂਰ ਲੈ ਕੇ ਜਾਊਂਗੀ। ਉਹ ਖੁਸ਼ ਹੋ ਗਈ। ਅਗਲੇ ਦਿਨ ਮੇਰੀ ਨਜ਼ਰ ਬੇਬੇ ਦੇ ਦਰਵਾਜ਼ੇ ਤੇ ਗਈ। ਕੁਲਜੀਤ ਨਾਲ ਇੱਕ ਆਦਮੀ ਬਾਹਰ ਆ ਰਿਹਾ ਸੀ। ਉਹ ਤੇਜ਼ੀ ਨਾਲ ਚਲਾ ਗਿਆ। ਮੈਂ ਕੁਲਜੀਤ ਨੂੰ ਪੁੱਛਿਆ, ਕੀ ਗੱਲ ਆ? ਉਹ ਕਹਿਣ ਲੱਗੀ, ਬੇਬੇ ਜੀ ਰਾਤ ਦੇ ਬਿਮਾਰ ਨੇ, ਡਾਕਟਰ ਨੂੰ ਬੁਲਾਇਆ ਸੀ, ਹੁਣ ਕੁਝ ਕੁ ਠੀਕ ਨੇ। ਮੈਂ ਨਿੱਕਾ ਮੋਟਾ ਕੰਮ ਨਿਪਟਾ ਕੇ ਬੇਬੇ ਜੀ ਦੇ ਘਰ ਚਲੀ ਗਈ। ਬੇਬੇ ਜੀ ਨੂੰ ਤਾਂ ਹਾਲੇ ਵੀ ਬੁਖਾਰ ਆ, ਮੈਂ ਬੀਬੀ ਕੁਲਜੀਤ ਨੂੰ ਕਿਹਾ। ਉਹ ਕਹਿਣ ਲੱਗੀ, ਮੈਡੀਸਨ ਦਿੱਤੀ ਆ, ਅੱਗੇ ਨਾਲੋਂ ਤਾਂ ਫਰਕ ਪੈ ਰਿਹਾ। ਪਰ ਬੇਬੇ ਹਾਲੇ ਵੀ ਹੌਲੀ-ਹੌਲੀ ਗੱਲਾਂ ਕਰੀ ਜਾ ਰਹੀ ਸੀ। ਫਿਰ ਅਚਾਨਕ ਡੋਰਬੈਲ ਵੱਜੀ। ਕੁਲਜੀਤ ਨੇ ਬੂਹਾ ਖੋਲ੍ਹਿਆ। ਇੱਕ ਸੂਟ ਬੂਟ ਪਹਿਨੇ ਹੋਏ, ਫਰੈਂਚ ਕੱਟ ਦਾੜ੍ਹੀ ਤੇ ਗੋਰਾ ਨਿਸ਼ੋਹ ਆਦਮੀ, ਲਗਭਗ ਨੌਜਵਾਨ ਜਾਪਦਾ ਸੀ। ਤੇਜ਼ੀ ਨਾਲ ਪੌੜੀਆਂ ਚੜ੍ਹ ਕੇ ਉੱਪਰ ਗਿਆ ਤੇ ਪਲੰਗ ਦੇ ਕੋਲ ਝੁਕ ਕੇ ਕਹਿਣ ਲੱਗਿਆ, ਹੋਰ ਕਿੱਦਾਂ ਬੀਜੀ? Are you know I was busy. ਕੀ ਕਹਿੰਦਾ ਡਾਕਟਰ ਤੇ ਕੀ ਲਿਆ ਤੁਸੀਂ? ਕਿੰਨੇ ਹੀ ਵਾਕ ਉਹਨੇ ਇੱਕੋ ਸਾਹੇ ਪੂਰੇ ਕਰਤੇ। ਬੇਜੀ ਦੀਆਂ ਅੱਖਾਂ 'ਚ ਜਿਵੇਂ ਕੁਝ ਚਮਕ ਆਈ ਸੀ ਤੇ ਉਹਨੇ ਹਾਂ 'ਚ ਸਿਰ ਹਿਲਾਇਆ। ਹੌਲੀ-ਹੌਲੀ ਬੋਲੇ, ਕੁਝ ਠੀਕ ਆ ਹੁਣ ਤਾਂ। ਜਦੋਂ ਕੁਲਜੀਤ ਬੀਬੀ ਨੇ ਮੈਨੂੰ ਫੋਨ ਕੀਤਾ ਕਿ ਤੁਹਾਡੀ ਸਿਹਤ ਬਾਰੇ, ਮੈਂ ਉਦੋਂ ਆਫਿਸ 'ਚ ਸੀ। ਬੇਬੇ ਜੀ ਕਹਿਣ ਲੱਗੇ, ਕੋਈ ਗੱਲ ਨਹੀਂ ਪੁੱਤ, ਮੈਨੂੰ ਪਤਾ ਹੈ। ਉਸ ਉਹ ਸ਼ਖਸ ਬੇਬੇ ਜੀ ਦਾ ਪੁੱਤ ਸੀ। ਫਿਰ ਕੁਝ ਸਮਾਂ ਰੁਕਣ ਮਗਰੋਂ ਉਹਨੇ ਜਿਵੇਂ ਗਿਲਾ ਜਿਹਾ ਕੀਤਾ ਹੋਵੇ, ਬੀਜੀ, ਮੈਂ ਆਪਣੇ ਦੋਸਤ ਗਰੇਵਾਲ ਸਾਹਿਬ ਨੂੰ ਵਕੀਲ ਸਾਹਿਬ ਦੇ ਕਲਰਕ ਨਾਲ ਭੇਜਿਆ ਸੀ, ਤੁਸੀਂ ਸਾਈਨ ਨਹੀਂ ਕੀਤੇ। ਖੈਰ, it's okay. ਫਿਰ ਉਹ ਕੁਲਜੀਤ ਵੱਲ ਮੁੜਿਆ, ਕਹਿਣ ਲੱਗਿਆ, ਅੱਛਾ ਮੈਂ ਚੱਲਦਾ ਹੁਣ, ਲੋੜ ਪਈ ਤਾਂ ਮੈਨੂੰ ਕਾਲ ਕਰ ਦੀਂ, don't worry. ਉਹਦੀ ਮੇਰੀ ਕੋਈ ਇੰਨੀ ਕਾਹਲ ਵਿੱਚ ਜਾਣ ਪਹਿਚਾਣ ਨਹੀਂ ਸੀ ਹੋਈ। ਬਸ ਆਉਂਦਿਆਂ ਹੀ ਉਹਨੇ ਸਤਿ ਸ਼੍ਰੀ ਅਕਾਲ ਬੜੇ ਆਦਰ ਸਤਿਕਾਰ ਨਾਲ ਕੀਤੀ ਸੀ। ਉਹ ਫਿਰ ਬੇਬੇ ਜੀ ਦਾ ਹੱਥ ਫੜ ਕੇ ਦਿਲਾਸਾ ਦੇਣ ਲੱਗਿਆ, ਬੀਜੀ don't worry, take care. ਫਿਰ ਉਹ ਇੱਕ ਕਦਮ ਪਿੱਛੇ ਮੁੜਿਆ ਤੇ ਤੇਜ਼ ਕਦਮਾਂ ਨਾਲ ਬਾਹਰ ਨਿਕਲ ਗਿਆ। ਬੇਬੇ ਜੀ ਉਸੇ ਤਰ੍ਹਾਂ ਸ਼ਾਂਤ ਚਿੱਤ ਪਈ ਰਹੀ, ਜਿਵੇਂ ਕਹਿ ਰਹੀ ਹੋਵੇ, ਇਹ ਤਾਂ ਬਸ ਐਵੇਂ ਹੀ ਆਉਂਦਾ ਹੈ।
ਮੈਂ ਬੇਬੇ ਜੀ ਨਾਲ ਕੁਝ ਸਮਾਂ ਹੌਲੀ-ਹੌਲੀ ਗੱਲਾਂ ਕਰਦੀ ਰਹੀ। ਉਹਨਾਂ ਨੂੰ ਨੀਂਦ ਆਉਣ ਲੱਗ ਪਈ। ਮੈਂ ਕਿਹਾ, ਬੇਜੀ ਤੁਸੀਂ ਸੌਂ ਜਾਓ, ਮੈਂ ਚੱਲਦੀ ਹਾਂ। ਉਹ ਸੌਂ ਗਈ ਤੇ ਮੈਂ ਕੁਲਜੀਤ ਨੂੰ ਕਿਹਾ, ਜੇ ਰਾਤੀ ਲੋੜ ਪਈ ਤਾਂ ਮੈਨੂੰ ਬੁਲਾ ਲੈਣਾ, ਮੈਂ ਆ ਜਾਊਂਗੀ। ਉਹ ਕਹਿੰਦੀ, ਠੀਕ ਆ, ਹੁਣ ਤੁਸੀਂ ਵੀ ਸੌਂ ਜਾਓ। ਸਵੇਰੇ ਮੇਰੇ ਸਿਰ 'ਚ ਕਾਫੀ ਦਰਦ ਮਹਿਸੂਸ ਹੋ ਰਿਹਾ ਸੀ ਤੇ ਮੈਂ ਜਲਦੀ ਨਾ ਉੱਠ ਸਕੀ। ਘੜੀ ਵੱਲ ਦੇਖਿਆ ਤਾਂ ਸਵਾ ਅੱਠ ਹੋ ਚੁੱਕੇ ਸੀ। ਬਿਸਤਰੇ 'ਚ ਉੱਠ ਕੇ ਫਰੈਸ਼ ਹੋ ਕੇ ਚਾਹ ਪਾਣੀ ਪੀਤਾ। ਰੋਜ਼ਾਨਾ ਵਾਂਗ ਨਿੱਕਾ ਮੋਟਾ ਕੰਮ ਕਰਨ ਲੱਗ ਪਈ। ਮੇਰੇ ਮਨ 'ਚ ਕਾਹਲ ਵੀ ਸੀ ਕਿ ਬੇਬੇ ਜੀ ਦਾ ਪਤਾ ਛੇਤੀ ਲਿਆ ਜਾਵੇ। ਹਾਲੇ ਮੈਂ ਸੋਚਾਂ 'ਚ ਸੀ ਕਿ ਡੋਰਬੈਲ ਹੋ ਗਈ। ਮੈਂ ਬੂਹਾ ਖੋਲ੍ਹਿਆ ਤਾਂ ਸਾਹਮਣੇ ਕੁਲਜੀਤ ਸੀ, ਬੜੀ ਚੁੱਪ ਜਿਹੀ। ਮੈਂ ਕਿਹਾ, ਤੁਸੀਂ ਅੰਦਰ ਆ ਜਾਓ। ਫਿਰ ਉਹ ਕਹਿਣ ਲੱਗੀ ਕਿ ਬੇਜੀ ਜ਼ਿਆਦਾ ਔਖੇ ਨੇ, ਮੈਂ ਬੇਜੀ ਦੇ ਮੁੰਡੇ ਨੂੰ ਫੋਨ ਕੀਤਾ, ਸ਼ਾਇਦ ਆ ਹੀ ਜਾਵੇ। ਉਹ ਮੈਨੂੰ ਜਜ਼ਬਾਤੀ ਹੋ ਕੇ ਕਹਿਣ ਲੱਗੀ, ਬੀਬਾ ਜੀ ਤੁਸੀਂ ਬੇਬੇ ਜੀ ਕੋਲ ਬਹਿ ਕੇ ਪਾਠ ਕਰ ਲਓ। ਮੈਂ ਕਿਹਾ, ਕਿਉਂ ਨਹੀਂ, ਮੈਂ ਹੁਣੇ ਆਈ। ਮੈਂ ਵੀ ਸਮਝ ਗਈ ਕਿ ਸ਼ਾਇਦ। ਮੈਂ ਬੇਬੇ ਕੋਲ ਬਹਿ ਕੇ ਘੰਟਾ ਭਰ ਪਾਠ ਕਰਦੀ ਰਹੀ। ਉਹਨਾਂ ਦੇ ਸੋ ਜਾਣ ਤੋਂ ਬਾਅਦ ਵਾਪਸ ਆ ਗਈ। ਘੰਟਾ ਭਰ ਮੈਂ ਸਟੱਡੀ ਟੇਬਲ ਤੇ ਬਹਿ ਕੇ ਲਿਖਦੀ ਰਹੀ। ਫਿਰ ਮੈਂ ਪਰਦਾ ਹਟਾ ਕੇ ਵੇਖਿਆ, ਇੱਕ ਕਾਰ ਆ ਕੇ ਬੇਬੇ ਜੀ ਦੇ ਦਰਵਾਜ਼ੇ ਤੇ ਰੁਕੀ ਸੀ। ਬੇਬੇ ਜੀ ਦਾ ਮੁੰਡਾ ਆਇਆ ਸੀ। ਉਹਦੇ ਪਿੱਛੇ ਦੋ ਕਾਰਾਂ ਹੋਰ, ਜਿਨ੍ਹਾਂ ਵਿੱਚ ਦੋ ਔਰਤਾਂ ਸਮੇਤ ਇੱਕ ਵਿਅਕਤੀ ਹੋਰ ਸੀ। ਸ਼ਾਇਦ ਬੇਬੇ ਜੀ ਦਾ ਪੋਤਰਾ, ਨੂੰਹ ਤੇ ਪੋਤ ਨੂੰਹ ਹੋਣਗੇ। ਮੇਰੇ ਕੋਲ ਰੁਕਿਆ ਨਾ ਗਿਆ। ਮੈਂ ਵੀ ਬੇਬੇ ਦੇ ਘਰ ਆ ਗਈ। ਕੁਲਜੀਤ ਪੌੜੀਆਂ 'ਚ ਬੈਠੀ ਰੋ ਰਹੀ ਸੀ। ਮੇਰੇ ਕਦਮ ਉੱਥੇ ਹੀ ਖਲੋ ਗਏ। ਪਰ ਇਹੀ ਤਾਂ ਸੰਸਾਰ ਦਾ ਵੱਡਾ ਸੱਚ ਆ। ਮੈਂ ਭਾਵੁਕ ਹੋ ਗਈ ਸੀ। ਮੈਂ ਤੇ ਬੀਬੀ ਕੁਲਜੀਤ ਇੱਕ ਦੂਜੇ ਨੂੰ ਵੇਖਦਿਆਂ ਜਜ਼ਬਾਤੀ ਹੋ ਗਏ। ਮੈਂ ਉੱਪਰ ਦੇ ਰੂਮ 'ਚ ਗਈ ਤੇ ਬੇਬੇ ਚੁੱਪਚਾਪ ਸ਼ਾਂਤ ਲੰਮੀਆਂ ਤਾਣ ਕੇ ਸਦਾ ਲਈ ਨੀਂਦ ਦੀ ਗੋਦ ਵਿੱਚ ਚਲੀ ਗਈ ਸੀ। ਉਹਦਾ ਮੁੰਡਾ, ਪੋਤਾ, ਨੂੰਹ ਸਾਰੇ ਪਲੰਘ ਦੇ ਆਲੇ ਦੁਆਲੇ ਖੜੇ ਹੋ ਰਹੇ ਸੀ। ਮੇਰੇ ਦਿਮਾਗ 'ਚ ਵਾਰ-ਵਾਰ ਰਾਤੀਂ ਬੇਬੇ ਜੀ ਦੇ ਪੁੱਤ ਵੱਲੋਂ ਕਿਹਾ ਸ਼ਬਦ Take Care ਘੁੰਮ ਰਿਹਾ ਸੀ। ਅਗਲੇ ਦਿਨ ਕੁਲਜੀਤ ਨੇ ਮੈਨੂੰ ਇੱਕ ਛੋਟਾ ਜਿਹਾ ਬੈਗ ਲਿਆ ਕੇ ਫੜਾ ਦਿੱਤਾ। ਇਹਦੇ ਵਿੱਚ ਸ਼ਾਇਦ ਬੇਬੇ ਦੀ ਭੈਣ ਲਈ ਸਮਾਨ ਸੀ। ਇਹ ਬੇਬੇ ਦੀ ਆਖਰੀ ਅਮਾਨਤ ਜੋ ਮੈਂ ਕੀਤੇ ਵਾਅਦੇ ਅਨੁਸਾਰ ਬੇਬੇ ਜੀ ਦੇ ਭੈਣ ਦੇ ਪਿੰਡ ਪੰਜਾਬ ਪਹੁੰਚਾਉਣੀ ਸੀ।